ਤੁਹਾਨੂੰ ਦਿਖਾ ਰਹੇ ਹਾਂ। ਇਹ ਭੈਣ ਜੀ ਮੰਜੇ ਤੇ ਬੈਠੇ ਨੇ ਤੇ ਛੋਟਾ ਜਿਹਾ ਬੱਚਾ ਗੋਦ ਵਿੱਚ। ਤਾਂ ਇਹ ਕਿੱਥੋਂ ਦੇ ਭੈਣ ਜੀ ਨੇ? ਅਸੀਂ ਪਹੁੰਚੇ ਹਾਂ ਬਾਰਡਰ ਦੇ ਪਿੰਡ ਮੁਹਾਰ ਜਮਸ਼ੇਰ ਪੱਤਣ ਤੇ। ਤਾਂ ਇਸ ਤੋਂ ਅੱਗੇ ਅੱਗੇ ਜੀ ਕੰਢੀ ਏਰੀਆ ਆ ਗਿਆ। ਹਾਲਾਤ ਦੇਖੋ ਜੀ, ਘਰਾਂ ਦੇ ਹਾਲਾਤ ਬਹੁਤ ਮਾੜੇ ਨੇ, ਤਹਿਸ ਨਹਿਸ ਹੋ ਗਏ। ਦੂਰ ਦੀਆਂ ਖਬਰਾਂ ਤੁਹਾਨੂੰ, ਦੂਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਦੇਖੋ ਜੀ, ਕਮਰਾ ਨਹੀਂ ਬਚਿਆ। ਇੱਕ ਤਾਂ ਹੁੰਦਾ ਸਰਕਾਰ ਕੋਲੋਂ ਆਪਾਂ ਨੂੰ ਤਰਪਾਲ ਮਿਲਣੀ, ਤਰਪਾਲ ਵੀ ਨਹੀਂ ਮਿਲੀ। ਤਾਂ ਆਪਾਂ ਸਾਰੀ ਗੱਲਬਾਤ ਸਾਂਝੀ ਕਰਦੇ ਹਾਂ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਜੀ ਬਿਸਤਰਾ ਪਿਆ ਜੀ। ਹਾਂਜੀ ਦੋਸਤੋ, ਇਹ ਮੇਰੇ ਪਿੱਛੇ ਲੱਕੜਾਂ ਪਈਆਂ, ਇੱਧਰ ਪਾਣੀ ਹੈ ਜੀ। ਅਸੀਂ ਮੁਹਾਰ ਜਮਸ਼ੇਰ ਪੱਤਣ ਦੀ ਗੱਲ ਕਰ ਰਹੇ ਹਾਂ। ਇਸ ਤੋਂ ਅੱਗੇ ਵੀ ਕਾਫੀ ਲੋਕਾਂ ਦਾ ਨੁਕਸਾਨ ਹੋਇਆ। ਤਾਂ ਜਦੋਂ ਇਹਨਾਂ ਭੈਣਾਂ ਵੀਰਾਂ ਦੇ ਮਕਾਨ ਡਿੱਗਿਆ ਤੇ ਜਦੋਂ ਇਹ ਕੱਪੜੇ ਬਾਹਰ ਕੱਢੇ ਗਏ ਤੇ ਕੱਪੜੇ ਜਿਹੜੇ ਅੱਜ ਵਰਤਣ ਯੋਗ ਨਹੀਂ ਰਹਿ ਗਏ, ਖਰਾਬ ਹੋ ਗਏ ਕੱਪੜੇ, ਬਦਬੂ ਮਾਰ ਰਹੇ ਨੇ। ਇੱਧਰ ਜਿਸ ਕਮਰੇ ਦੇ ਅੰਦਰ ਪਸ਼ੂ ਬੰਨ੍ਹਦੇ ਸੀ, ਤਾਂ ਦੇਖੋ ਜੀ ਬਾਰਡਰ ਪੱਟੀ ਦੇ ਲੋਕਾਂ ਦੇ ਅੱਜ ਹਾਲਾਤ। ਇਹ ਪਸ਼ੂ ਇੱਥੇ ਬੰਨ੍ਹਣੇ ਸੀ। ਤਾਂ ਦੂਜੀ ਸਾਈਡ ਆਪਾਂ ਤਸਵੀਰਾਂ ਦਿਖਾ ਦਿੰਨੇ ਆ, ਇੱਕ ਤਰਪਾਲ ਦੇ ਥੱਲੇ ਪਸ਼ੂ ਜੇ ਖੜੇ ਆ, ਉਹ ਵੀ ਹੈ। ਮੇਰੇ ਹਿਸਾਬ ਨਾਲ ਤਾਂ ਇਹ ਇਹਨਾਂ ਗਰੀਬ ਭਰਾਵਾਂ ਨੇ ਤਰਪਾਲ ਵੀ ਪੱਲੋਂ ਲਈ ਹੈ, ਬੰਨ ਦੀ ਖੁਦਾਈ ਜੀ ਕਰਕੇ ਛਾਂ ਦਾ ਜੋ ਏਰੀਆ ਬਣਾਇਆ ਗਿਆ ਜੀ। ਦੂਸਰੀ ਸਾਈਡ ਅਸੀਂ ਤਸਵੀਰਾਂ ਦਿਖਾਉਂਦੇ ਆ, ਇਹ ਪਰਿਵਾਰ ਹੈ, ਅਸੀਂ ਗੱਲਬਾਤ ਵੀ ਕਰਦੇ ਆ ਤਾਂ ਇਹਨਾਂ ਦੇ ਨਾਲ। ਇਹ ਭੈਣ ਜੀ ਛੋਟਾ ਬੱਚਾ ਲੈ ਕੇ ਖੜੇ ਆ। ਤਾਂ ਵੀਰ ਜੀ, ਅਸੀਂ ਅੱਜ ਤੁਹਾਡੇ ਕੋਲ ਪਹੁੰਚੇ ਆ। ਤੁਹਾਡੇ ਜਦੋਂ ਘਰ ਤੱਕ ਪਹੁੰਚੇ ਤੇ ਸਾਨੂੰ ਬਹੁਤ ਮਹਿਸੂਸ ਹੋਇਆ ਕਿ ਭਾਈ ਇਹ ਦਿਨ ਕਿਵੇਂ ਕੱਟ ਰਹੇ ਨੇ। ਤਾਂ ਤੁਹਾਡਾ ਪਹਿਲਾਂ ਨਾਮ ਜਾਣਨਾ ਚਾਹਾਂਗੇ।
ਮੇਰਾ ਨਾਮ ਸੁਖਚੈਨ ਸਿੰਘ ਹੈ।
ਸੁਖਚੈਨ ਸਿੰਘ ਜੀ।
ਹਾਂਜੀ।
ਤਾਂ ਆਪਾਂ ਸੁਖਚੈਨ ਸਿੰਘ ਜੀ, ਆਪਾਂ ਇਸ ਟਾਈਮ ਖੜੇ ਕਿੱਥੇ ਆ, ਕਿਹੜੇ ਪਿੰਡ ਖੜੇ ਆ ਜੀ?
ਮੁਹਾਰ ਜਮਸ਼ੇਰ ਪੱਤਣ
ਜੀ। ਤਾਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਜਿਵੇਂ ਹੜ੍ਹ ਆਇਆ ਸੀ, ਤਾਂ ਹੁਣ ਦੋ ਹਜ਼ਾਰ ਪੱਚੀ 'ਚ ਉਸ ਵਕਤ ਤੁਹਾਡਾ ਜ਼ਿਆਦਾ ਨੁਕਸਾਨ ਹੋਇਆ ਕਿ ਹੁਣ ਹੋਇਆ ਸੀ?
ਹਾਂਜੀ, ਇਸ ਵਕਤ ਹੈ।
ਇਸ ਵਕਤ ਹੋਇਆ।
ਹਾਂਜੀ।
ਤਾਂ ਕੀ ਦੇਖਦੇ ਹੋ, ਮੈਂ ਗੱਲ ਕਰ ਰਿਹਾ ਸੀ ਪਹਿਲਾਂ ਕਿ ਭਾਈ ਇੱਥੇ ਕੁਛ ਵੀਰ ਆਉਂਦੇ ਆ, ਉਹ ਵੀਡੀਓ ਬਣਾ ਕੇ ਲੈ ਜਾਂਦੇ ਆ, ਪਰ ਸਾਡੇ ਤੱਕ ਕੋਈ ਪਹੁੰਚ ਨਹੀਂ ਰਿਹਾ।
ਹਾਂਜੀ, ਵੀਡੀਓ ਬਣਾ ਕੇ ਲੈ ਜਾਂਦੇ, ਨੰਬਰ ਲੈ ਜਾਂਦੇ ਆ ਤੇ ਬਾਅਦ ਚ ਨਾ ਚੈਨਲ ਤੇ ਪਾਉਂਦੇ ਨਾ ਕੁਛ।
ਜੀ ਤਾਂ ਵੀਰ ਜੀ, ਇਹ ਫਾਜ਼ਿਲਕਾ ਰਾਜਨੀਤੀ ਤੇ ਔਰ PsLive ਟੀਵੀ ਤੇ ਤੁਹਾਨੂੰ ਇਹ ਤੁਹਾਡੇ ਘਰ ਦੇ ਹਾਲਾਤ ਸਰਕਾਰਾਂ ਤੱਕ ਸਾਡਾ ਗਰਾਊਂਡ ਲੈਵਲ ਤੇ ਜੋ ਗਰਾਊਂਡ ਤੇ ਹੋਇਆ ਤਹਿਸ ਨਹਿਸ ਹੋਇਆ ਸੀ, ਉਸ ਚੀਜ਼ ਦੀ ਗੱਲ ਕਰਨਾ, ਬੇਚਿੰਤ ਰਹੋ। ਤਾਂ ਹੁਣ ਤੁਸੀਂ ਸਰਕਲ ਕਿਵੇਂ ਚਲਾ ਰਹੇ ਹੋ?
ਸਰਕਲ ਬਹੁਤ ਔਖਾ ਚੱਲ ਰਿਹਾ, ਕਮਰੇ ਡਿੱਗ ਪੈਣ, ਸੌਣ ਨੂੰ ਜਗ੍ਹਾ ਹੈ ਨਹੀਂ, ਨਾ ਪੈਸਾ ਪਾਗਾ, ਸਾਰਾ ਕੁਝ ਔਖੇ ਹੋਏ ਪਏ ਆ।
ਜੀ ਜੀ, ਤੇ ਮੈਂ ਉਹ ਤੁਸੀਂ ਕਮਰਾ ਤੁਹਾਡਾ ਡਿੱਗ ਪਏ, ਤੁਹਾਡਾ ਜਿਹੜਾ ਗ- ਰਹਿਣ ਵਾਲਾ ਤੰਬੂ ਹੈ, ਬੜਾ ਮਤਲਬ ਉਸ ਤਰੀਕੇ ਬਣਾਇਆ ਮਿਹਨਤ ਕਰਕੇ, ਕੋਈ ਤਰਪਾਲ ਤਰਪੂਲ ਕੋਈ ਸਰਕਾਰ ਵੱਲੋਂ ਇਸ ਤਰ੍ਹਾਂ ਨਹੀਂ ਮਿਲੀ?
ਨਹੀਂ, ਤਰਪਾਲ ਨਹੀਂ ਮਿਲੀ। ਇਹ ਤਾਂ ਗੱਟਿਆਂ ਦਾ ਸੀ ਕੇ ਬਣਾਇਆ ਸੀ ਪਹਿਲਾਂ, ਕਾਫੀ ਟਾਈਮ ਹੋ ਗਿਆ, ਜਿਵੇਂ ਫਸਲ ਹੁੰਦੀ ਸੀ ਤੇ ਝੋਨਾ ਕੱਜਣ ਲਈ।
ਜੀ ਜੀ।
ਤੇ ਸਰਕਾਰ ਵੱਲੋਂ ਅਜੇ ਕੁਝ ਨਹੀਂ ਮਿਲਿਆ।
ਤੁਹਾਡੇ ਕੋਲ ਇੱਥੇ ਪੈਲੀ ਕਿੰਨੀ, ਰਕਬਾ ਕਿੰਨਾ ਜੀ?
ਪਹਿਲੀ ਇੱਥੇ ਇੱਥੇ ਤਾਂ ਤਿੰਨ ਕਨਾਲਾਂ ਤੇ ਬਾਕੀ ਪਿਛਾਂ ਡੇਢ ਕਿੱਲਾ ਹੈਗਾ, ਟੋਟਲ ਦੋ ਕਿੱਲੇ ਆ।
ਜੀ ਜੀ।
ਹਾਂਜੀ।
ਤਾਂ ਹੁਣ ਸਰਕਲ ਕਿਵੇਂ ਚੱਲ ਰਿਹਾ?
ਹੁਣ ਬਹੁਤ ਔਖਾ ਚੱਲ ਰਿਹਾ।
ਤੇ ਕੋਈ ਹੈ ਉਮੀਦ ਜਥੇਬੰਦੀ ਤੋਂ ਜਾਂ ਸਰਕਾਰਾਂ ਤੋਂ ਵੀ ਕੋਈ ਆ ਰਿਹਾ ਜੀ ਹੈਲਪ ਕਰਨ?
ਅਜੇ ਤੱਕ ਤਾਂ ਕੋਈ ਨਹੀਂ ਆਇਆ ਜੀ।
ਜੀ।
ਤਾਂ ਮੰਗ ਤੁਹਾਡੀ ਕੀ ਹੈ ਜੀ ਹੁਣ ਕੀ ਪ੍ਰਸ਼ਾਸਨ ਤੋਂ ਜਾਂ ਜਥੇਬੰਦੀਆਂ ਤੋਂ?
ਮੰਗ ਆਹੀ ਕਰਦੇ ਆ, ਹੁਣ ਕਮਰਾ ਡਿੱਗਿਆ, ਰਹਿਣ ਨੂੰ ਜਗ੍ਹਾ ਹੈ ਨਹੀਂ, ਨਾ ਤਰਪਾਲਾਂ ਹੈਗੀਆਂ ਤੇ ਕਿੱਥੇ ਰਵਾਂਗੇ?
ਜੀ। ਜੀ।
ਆਹੀ ਮੰਗ ਕਰਦੇ ਆ ਵੀ ਹੈਲਪ ਕੀਤੀ ਜਾਵੇ ਆ ਕੇ।
ਜੇ ਕੋਈ ਆਪਣੀ ਇਸ ਵੀਡੀਓ, ਇਹ ਤੁਹਾਡੇ ਇਸ ਬੱਚੇ ਨੂੰ, ਇਹ ਬੱਚਾ ਛੋਟਾ, ਤਾਂ ਭੈਣ ਜੀ ਖੜੇ ਆ, ਜੇ ਕੋਈ ਵੀਡੀਓ ਨੂੰ ਵੇਖ ਕੇ ਤੁਹਾਡੀ ਹੈਲਪ ਕਰੇ, ਕੋਈ ਤੁਹਾਡਾ mobile number?
ਹਾਂਜੀ। Mobile number seven six nine six nine three double four eight zero.
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
Seven six nine six nine three double four eight zero.
ਅੱਛਾ ਜੀ, ਇਸ ਤੋਂ ਬਾਅਦ ਜਿਹੜੇ ਅਗਲੇ ਹਾਲਾਤ ਨੇ, ਛੇ ਮਹੀਨੇ ਅਜੇ ਕਣਕ ਆਉਣੀ ਹੈ, ਤੇ ਹੁਣ ਸਰਕਲ ਕਿਵੇਂ ਚਲਾ ਰਹੇ?
ਹਾਂਜੀ। ਸਰਕਲ ਇੱਕ ਵਾਰੀ ਤਾਂ ਔਖਾ ਚੱਲ ਰਿਹਾ, ਹੁਣ ਅੱਗੇ ਨਾਲ ਕੋਈ ਹੈਲਪ ਕਰੇਗਾ ਤਾਂ ਚੱਲ ਜੇਗਾ, ਨਹੀਂ ਤਾਂ ਐਵੇਂ ਭੁੱਖੇ ਭਾਣੇ ਬਹਿਣਾ ਪੈਣਾ।
ਤੁਹਾਡੇ ਤਿੰਨ ਜੀ ਤੇ ਤੁਹਾਡੇ ਹੋ ਗਏ, ਤਾਂ ਟੋਟਲ ਤੁਹਾਡੇ ਨਾਲ ਹੋਰ ਮੰਮੀ ਪਾਪਾ, ਦਾਦਾ ਦਾਦੀ ਕਿੰਨੇ ਜੀ ਨੇ?
ਹਾਂਜੀ। ਹੋਰ ਮੰਮੀ ਮੰਮੀ ਡੈਡੀ ਤੇ ਛੋਟਾ ਬ੍ਰਦਰ।
ਜੀ।
ਹਾਂਜੀ।
ਤਾਂ ਇਹ ਸਨ ਜੀ ਤਸਵੀਰਾਂ, ਭੈਣ ਜੀ ਵੀ ਖੜੇ ਆ, ਮਾਯੂਸ ਨੇ ਚਿਹਰੇ। ਤਾਂ ਇੱਥੇ ਅਸੀਂ ਭੈਣ ਜੀ ਨਾਲ ਵੀ ਗੱਲਬਾਤ ਕਰਾਂਗੇ ਜੀ। ਤਾਂ ਆਪਣਾ ਭੈਣ ਜੀ ਸ਼ੁਭ ਨਾਮ ਜੀ?
ਮਨਜੋਤ ਕੌਰ।
ਮਨਜੋਤ ਕੌਰ ਜੀ, ਤੁਸੀਂ ਇਹ ਬੇਟੀ ਹੈ ਕਿ ਬੇਟਾ?
ਬੇਟੀ ਹੈ।
ਤਾਂ ਮੰਨ ਲਓ ਹੁਣ ਤੁਸੀਂ ਕਿਵੇਂ ਘਰ ਦਾ ਸਰਕਲ ਤੋਰ ਰਹੇ?
ਬੜਾ ਔਖਾ ਹੈ, ਔਖਾ ਹੋਇਆ ਪਿਆ, ਬੱਚੇ ਦੀ ਖੁਰਾਕ ਵੀ ਔਖੀ ਹੈਗੀ, ਬਹੁਤ ਮਹਿੰਗੀ ਹੈ ਜੀ।
ਜੀ। ਤੇ ਮੰਨ ਲਓ ਜਿਹੜਾ ਹੁਣ ਪਸ਼ੂਆਂ ਦਾ ਚਾਰਾ ਜਾਂ ਘਰ ਦਾ, ਬਾਕੀ ਵੱਡੀ ਜਿਹੜੀ ਮਕਾਨਾਂ ਦੀ ਸਮੱਸਿਆ ਆਈ ਹੈ, ਤੇ ਤੁਸੀਂ ਹੁਣ ਬਾਹਰ ਧੁੱਪ ਤੇ ਬੈਠੇ ਹੋ, ਕੀ ਮੰਗ ਕਰਦੇ ਹੋ?
ਬਹੁਤ ਔਖਾ ਹੈ। ਹਾਂਜੀ। ਸਰਕਾਰ ਤੋਂ ਇਹ ਮੰਗ ਹੈ ਜੀ, ਸੜਕ ਤੋਂ ਸੁਵਿਧਾ ਤੋਂ ਸੁਵਿਧਾ ਦਿੱਤੀ ਜਾਵੇ।
ਜੀ।
ਹਾਂਜੀ।
ਤਾਂ ਇਸ ਤੋਂ ਬਾਅਦ ਜੋ ਸਰਕਾਰ ਕੋਈ ਹੈਲਪ ਕਰਦੀ ਹੈ ਤੁਹਾਡੀ, ਤਾਂ ਸਭ ਤੋਂ ਪਹਿਲਾਂ ਤੁਹਾਡਾ ਕੀ, ਮੰਨ ਲਓ ਤੁਹਾਡੀ ਮੰਗ ਕੀ ਹੈ, ਮਕਾਨਾਂ ਦੀ ਕਿ ਕੋਈ ਹੋਰ ਜ਼ਰੂਰਤ ਹੈ ਇਸ ਤੋਂ ਇਲਾਵਾ?
ਸਭ ਤੋਂ ਮਕਾਨ ਦੀ ਜ਼ਰੂਰਤ ਹੈਗੀ, ਛੱਤ ਲਗਾਉਣ ਦੀ।
ਜੀ। ਇਹ ਸਨ ਜੀ ਭੈਣ ਜੀ, ਭਾਵੁਕ ਹੋ ਰਹੇ ਨੇ। ਇੱਧਰ ਦਾਦੀ ਤੇ ਦਾਦਾ ਵੀ ਖੜੇ ਨੇ, ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਤਾਂ ਅ, ਆਪਾਂ ਗੱਲਬਾਤ ਅੱਗੇ ਵੀ ਕਰਦੇ ਹਾਂ। ਕੋਈ ਨਹੀਂ ਭੈਣ ਜੀ, ਤੁਹਾਡੀ ਆਵਾਜ਼ ਅਸੀਂ ਪਹੁੰਚਾਵਾਂਗੇ। ਤਾਂ ਵੀਰ ਜੀ, ਅ, ਤੁਹਾਡੇ ਮੇਰੇ ਖਿਆਲ ਹੈ ਤੁਹਾਡੇ ਤੋਂ ਛੋਟੇ ਭਰਾ ਕੋਈ ਅੱਠਵੀਂ ਦਸਵੀਂ ਪੜ੍ਹ ਰਹੇ, ਤੇ ਹੁਣ ਫਿਰ ਫੀਸ ਦਾ ਕਿਵੇਂ ਹਿਸਾਬ ਕਿਤਾਬ ਲਾਓਗੇ ਫੀਸ ਦਾ?
ਦਸਵੀਂ ਪੜ੍ਹ ਰਿਹਾ। ਫੀਸਾਂ ਹੁਣ ਕਿੱਥੋਂ ਕਰਾਂਗੇ? ਕੋਈ ਹੈ ਬਚਿਆ ਤਾਂ ਹੈ ਨਹੀਂ ਕੁਛ, ਨਾ ਰਹਿਣ ਨੂੰ ਜਗ੍ਹਾ, ਨਾ ਫਸਲ, ਤੇ ਆੜ੍ਹਤੀਆ ਉਹ ਵੀ ਜਵਾਬ ਦੇ ਗਿਆ।
ਜੀ। ਜੀ।
ਹੁਣ ਕੁਛ ਨਹੀਂ ਹੈਗਾ ਮਤਲਬ।
ਤੁਹਾਡਾ ਜਿਹੜਾ ਬ੍ਰਦਰ ਹੈ ਦਸਵੀਂ ਪੜ੍ਹ ਰਿਹਾ, ਸਤਾਰਾਂ ਸੌ ਵੀਹ ਰੁਪਏ ਬੋਰਡ ਦੀ ਫੀਸ ਹੈ, ਤਾਂ ਮੈਨੂੰ ਲੱਗਦਾ ਸਕੂਲ ਵਾਲੇ ਵੀ ਮੰਗ ਰਹੇ ਹੋਣਗੇ।
ਹਾਂਜੀ। ਹਾਂਜੀ। ਹਾਂ, ਮੰਗ ਰਹੇ ਆ।
ਫਿਰ ਹੁਣ ਅੱਗੇ ਕੀ ਸੋਚਿਆ?
ਉਹ ਹੁਣ ਮਾਫ਼ ਕੀਤੇ ਜਾਣ ਸਰਕਾਰ ਵੱਲੋਂ, ਫਿਰ ਹੀ ਅੱਗੇ ਬੱਚੇ ਪੜ੍ਹਨਗੇ, ਕਿ ਸਾਰੇ ਹੁਣ ਮਤਲਬ ਲਗਭਗ ਪਾਣੀ ਆਇਆ ਜਿਵੇਂ, ਸਾਰਿਆਂ ਦੀ ਫੀਸਾਂ ਮਾਫ਼ ਕੀਤੀਆਂ ਜਾਣ।
ਜੀ। ਜੀ। ਤਾਂ ਦੋਸਤੋ, ਪਰਿਵਾਰ ਕਾਫੀ ਗਰੀਬ ਹੈ। ਤੁਹਾਨੂੰ ਅੱਗੇ ਤਸਵੀਰਾਂ ਦਿਖਾਉਂਦੇ ਆ, ਬਾਈਆਂ ਦਾ ਰਹਿਣਾ ਬਹਿਣਾ ਸਹਿਣਾ ਕਿੱਡੀ ਦੁੱਖ ਤਕਲੀਫ ਦੇ। ਇੱਧਰ ਭੈਣ ਜੀ ਵੀ ਮਹਿਸੂਸ ਕਰ ਰਹੇ ਨੇ ਕਿ ਵੀ ਸਾਡੀ ਜਿਹੜੀ ਦਾਨੀ ਸੱਜਣ ਹੈਲਪ ਜ਼ਰੂਰ ਕਰਨ। ਸਰਕਾਰ ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇੱਕ ਵਾਰੀ ਇਹਨਾਂ ਦੇ ਹਾਲਾਤ, ਜੇ ਹੁਣ ਫੰਡ ਆਏ ਨਾ, ਤਾਂ ਇਹਨਾਂ ਦੀ ਹੈਲਪ ਜਲਦੀ ਤੋਂ ਜਲਦੀ ਕੀਤੀ ਜਾਵੇ।
ਹਾਂਜੀ ਆਂਟੀ ਜੀ, ਹੁਣ ਕਿਵੇਂ ਸਰਕਲ ਚੱਲ ਰਿਹਾ?
ਹਾਂ, ਹੁਣ ਵੀਰ ਜੀ ਬਹੁਤ ਔਖਾ ਸਰਕਲ ਚੱਲ ਰਿਹਾ।
ਜੀ।
ਤੇ ਹੁਣ ਬੱਚੇ ਕਿਹੜੇ ਦਸਵੀਂ ਕਲਾਸ 'ਚ ਪੜ੍ਹਦੇ ਨੇ, ਤੇ ਹੁਣ ਪੈਸਾ ਹੈ ਨਹੀਂ ਵੀ ਕਿਹੜੀਆਂ ਫੀਸਾਂ ਭਰਾਂਗੇ, ਤੇ ਵੀ ਕੁਛ ਨਹੀਂ ਸਾਡੇ ਕੋਲ ਹੈਗਾ। ਹੁਣ ਸਭ ਕੁਛ ਸਾਡਾ ਤਾਂ ਮਕਾਨ ਮਕੂਨ ਸਭ ਕੁਛ ਟੁੱਟ ਗਿਆ।
ਜੀ।
ਤੇ ਨਾ ਕੋਈ ਮੰਜੇ ਪੈਣ ਨੂੰ ਹੈਗੇ ਨੇ, ਤੇ ਨਾ ਉੱਥੇ ਕਿ ਮੱਝਾਂ ਦਾ ਕੋਈ ਵੀ ਹੈਗਾ। ਮੱਝਾਂ ਨੂੰ ਸਾਰੀ ਰਾਤ ਮੱਛਰ ਕੱਟਦਾ ਏ, ਐਂ ਵਿਚਾਰੀਆਂ ਪੂਛਲਾਂ ਮਾਰਦੀਆਂ ਨੇ, ਕਦੇ ਹੀ ਬਹਿੰਦੀਆਂ ਨੇ, ਤੇ ਉਹਨਾਂ ਮੱਝਾਂ ਦਾ ਵੀ ਕੋਈ ਨਹੀਂ ਵੀ। ਤੇ ਸਾਡਾ ਜਿਹੜਾ ਆਪਦਾ ਵੇਖ ਬੱਚੇ ਖੜੇ ਆ, ਆਪਦਾ ਪਰਿਵਾਰ ਖੜੇ ਆ, ਛੇ ਜੀ, ਤੇ ਬਹੁਤ ਔਖੇ ਸਾਡੇ ਹਾਲਾਤ ਮਾੜੇ ਨੇ। ਤੇ ਕਮਰਾ ਸੀ ਵੀ ਦੋ ਕਮਰੇ ਸੀ ਨਾਲ ਪਲੱਛਾਂ, ਬਾਥਰੂਮ ਸੀ, ਸਭ ਕੁਛ ਇੱਕੇ ਵਾਰੀ ਥੱਲੇ ਆ ਗਿਆ। ਭਲੇ ਨੂੰ ਅਸੀਂ ਤਾਂ ਆਪ ਬਚ ਗਏ ਸੀ।
ਜਦੋਂ ਮੰਨ ਲਓ ਪਾਣੀ ਆਇਆ ਸੀ ਜ਼ਿਆਦਾ, ਤੁਸੀਂ ਇੱਥੇ ਘਰ ਦੇ ਵਿੱਚ ਹੀ ਦਿਨ ਬਿਤਾਏ ਕਿ ਪਿੱਛੇ ਗਏ ਸੀ ਕੈਂਪਾਂ 'ਚ?
ਹਾਂ ਹਾਂ। ਨਹੀਂ, ਅਸੀਂ ਪਿੱਛੇ ਪਿੱਛੇ ਰਹੇ ਸੀ।
ਜੀ। ਤੇ ਜਦੋਂ ਤੁਸੀਂ ਆਏ ਸੀ ਉਦੋਂ ਘਰ ਟੁੱਟੇ ਪਏ ਸੀ, ਡਿੱਗੇ ਪਏ ਸੀ?
ਹਾਂਜੀ।
ਡਿੱਗੇ ਪਏ।
ਨਹੀਂ, ਆ ਆ ਗਏ ਸੀ ਤੇ ਉਸ ਤੋਂ ਬਾਅਦ ਉਵੇਂ ਆਏ ਸੀ ਵੀ ਵੀ ਆਏ ਸੀ, ਦੂਜੇ ਕੁ ਦਿਨ ਬਸ ਕਮਰੇ ਡਿੱਗ ਪਏ ਸੀ।
ਜੀ।
ਤੇ ਬਹੁਤ ਇੱਥੋਂ ਪਾਣੀ ਪੂਰਾ ਦਰਿਆ ਹੀ ਚੱਲਾ ਹੈ।
ਕੋਈ ਥੱਲੇ ਕੋਈ ਉਸ ਤਰ੍ਹਾਂ ਦਾ ਨੁਕਸਾਨ, ਕੋਈ ਜਾਨੀ ਮਾ- ਜੀ।
ਨੁਕਸਾਨ ਤਾਂ ਬਹੁਤ ਹੋਇਆ ਪਿਆ ਹੈ।
ਕੀ ਕੀ ਕੁਛ ਵਿੱਚ ਥੱਲੇ ਦੱਬਿਆ ਗਿਆ?
ਹਾਂਜੀ, ਅੰਦਰ ਥੱਲੇ ਦੱਬਿਆ ਗਿਆ ਵੀ ਇੱਕ ਤਾਂ ਕੂਲਰ ਪਿਆ ਸੀ, ਉਹ ਦੱਬਿਆ ਗਿਆ ਪੰਦਰਾਂ ਸੋਲਾਂ ਹਜ਼ਾਰ ਦਾ।
ਜੀ।
ਤੇ ਮੰਜੇ ਪੰਜ ਹੈਗੇ ਸੀ, ਉਹ ਟੁੱਟ ਗਏ, ਤਿੰਨ ਬਾਹਰ ਪਏ ਆ, ਦੋ ਅੰਦਰ ਦਬਾਏ ਗਏ। ਛੱਤ ਵਾਲਾ ਪੱਖਾ ਸੀ, ਐਲ ਸੀ ਡੀ ਸੀ, ਮੋਟਰਸਾਈਕਲ ਸੀ, ਉਹ ਵੀ ਅੱਗੋਂ ਕੜਕ ਗਿਆ ਵੀ ਉੱਤੇ ਵਾਹਵਾ ਵਜ਼ਨ ਆ ਗਿਆ ਮੋਟਰਸਾਈਕਲ ਦੇ ਵੀ।
ਜੀ।
ਤੇ ਨੁਕਸਾਨ ਸਾਡਾ ਬਹੁਤ ਕਾਫੀ ਹੋ ਗਿਆ। ਜਿਹੜਾ ਮਾੜਾ ਮੋਟਾ ਨਾਲ ਉੱਧਰ ਲੈ ਕੇ ਗਏ ਸੀ ਇੱਕ ਅੱਧਾ ਮੰਜਾ, ਉਹ ਹੀ ਸਾਡੇ ਕੋਲ ਤਾਂ ਰਹਿ ਗਿਆ, ਬਾਕੀ ਸਾਰਾ ਥੱਲੇ ਦਬਾਇਆ ਗਿਆ।
ਜੀ। ਤਾਂ ਆਪਣਾ ਕਾਕੇ ਆਪਣਾ ਕੀ ਸ਼ੁਭ ਨਾਮ?
ਮੈਂ ਨਹੀਂ ਬੋਲ।
ਨਾ ਨਾਮ ਕੀ ਹੈ?
ਬੋਲ ਪਿਆ ਮਨਦੀਪ ਸਿੰਘ ਦੱਸ ਦੇ।
ਮਨਦੀਪ ਸਿੰਘ।
ਮਨਦੀਪ ਜੀ, ਕਿੰਨਵੀਂ ਪੜ੍ਹਦੇ ਆ?
ਮੈਂ ਦਸਵੀਂ।
ਤੇ ਸਕੂਲ ਜਾਣਾ ਸ਼ੁਰੂ ਕਰਤਾ?
ਹੂੰ।
ਅੱਛਾ ਜੀ। ਤੇ ਮੰਨ ਲਓ ਦਸਵੀਂ ਦੀ ਫੀਸ ਜਿਹੜੀ ਸਤਾਰਾਂ ਸੌ ਵੀਹ ਰੁਪਏ ਦੇ ਤੀ ਕਿ ਦੇਣੀ ਹੈ ਜੀ?
ਹਾਲੇ ਕੋਨੇ।
ਜੀ। ਤਾਂ ਸਰਕਾਰ ਤੋਂ ਕੀ ਮੰਗ ਕਰਦੇ?
ਸਰਕਾਰ ਤੋਂ ਮੰਗ ਕਰਨੇ ਆ ਭਾਈ, ਫੀਸ ਮਾਫ ਕੀਤੀ ਜਾਵੇ।
ਜੀ। ਇਹ ਸਨ ਜੀ ਸੰਦੀਪ ਸਿੰਘ ਜੀ, ਦਸਵੀਂ ਪੜ੍ਹ ਰਿਹਾ, ਮਾਯੂਸ ਨੇ ਵੀ ਅਸੀਂ ਫੀਸਾਂ ਹੁਣ ਕਿੱਥੋਂ ਦੇਈਏ। ਤਾਂ ਤਸਵੀਰ ਤੁਹਾਨੂੰ।